ਵੀਰੇ, ਆਰਮੀਨੀਆ ਚ ਆਏ ਸੀਗੇ, ਏਜੰਟਾਂ ਨੇ ਇੱਕ ਕੰਮ ਤੇ ਭੇਜਿਆ ਸੀ, ਉਹਦਾ ਕੁਝ ਹੋਇਆ ਨਹੀਂ ਕੰਮ ਕੁੰਮ ਦਾ, ਐਸਾ ਵੈਸਾ ਹੀ ਹਾਲ ਆ। ਨਾ ਹੁਣ ਕੋਈ ਟੈਕਸੀ ਵੱਜਦੀ ਆ, ਤੁਰ ਕੇ ਜਾ ਰਹੇ ਆ ਬਾਈ, ਪਹਾੜਾਂ 'ਚ ਛੱਡਤਾ, ਕੁਝ ਨਹੀਂ ਆਲੇ ਦੁਆਲੇ। ਲਓ, ਦੇਖ ਲਓ ਬਾਈ, ਕੁਝ ਨਹੀਂ ਹੈਗਾ, ਠੀਕ ਆ, ਨਾ ਕੋਈ ਟੈਕਸੀ ਵੱਜਦੀ ਆ, ਤੁਰੇ ਜਾਂਦੇ ਆ ਸਾਰੇ ਜਣੇ। ਦੱਸ ਬਾਈ।
ਭੁੱਖੇ ਭੁੱਖੇ ਤੁਰੇ ਆ ਯਾਰ ਬਾਈ।
ਭੁੱਖੇ ਤੁਰੇ ਹੋਏ ਆ ਬਾਈ, ਇੱਥੇ ਕੋਈ ਹਾਲ ਨਹੀਂ।
ਕੋਈ ਵੀ ਰੋਟੀ ਪਾਣੀ ਕੁਝ ਵੀ ਨਹੀਂ ਭੈਣ ਚੋਦ, ਬਹੁਤ ਦੁਖੀ ਆ ਬਾਈ ਯਾਰ।
ਆ ਦੇਖ ਲਓ ਬਾਈ, ਆਰਮੀਨੀਆ 'ਚ ਤੁਰੇ ਜਾ ਰਹੇ ਆ ਰੋਡ ਤੇ, ਨਾ ਕੋਈ ਟੈਕਸੀ ਦਾ ਇੱਥੇ ਟੈਕਸੀ ਵੱਜਦੀ ਆ, ਨਾ ਕੁਝ ਹੋਰ ਆ। ਪਹਾੜਾਂ ਦੇ ਵਿੱਚ ਭੈਣ ਚੋਦਾ ਸਾਨੂੰ ਏਜੰਟਾਂ ਦੇ ਚੱਕਰਾਂ ਦੇ ਵਿੱਚ ਪਾਤਾ, ਕਹਿੰਦੇ ਕੰਮ ਆ ਉੱਥੇ, ਕੰਮ ਆ ਬਾਈ। 3 ਦਿਨ ਲਾਏ, ਨਾ ਕੁਝ ਮਿਲਿਆ ਵਾਸਤਾ, ਰੋਟੀ ਵੀ ਨਹੀਂ ਮਿਲਦੀ। ਹੁਣ ਪਾਣੀ ਦੇਖ ਲੈ ਬੰਦੇ ਕਿੱਥੇ ਲੱਭਣ ਗਏ ਨੇ। ਤੁਰੇ ਜਾ ਰਹੇ ਆ, 4-5 ਕਿਲੋਮੀਟਰ ਤੁਰ ਪਏ ਹਜੇ। ਯਰੇਵਨ ਬਹੁਤ ਦੂਰ ਆ, 60 ਕਿਲੋਮੀਟਰ ਆ ਬਾਈ। ਹੁਣ ਪਤਾ ਨਹੀਂ ਕੀ ਕਰਾਂਗੇ ਯਾਰ, ਔਖਾ ਹੋਇਆ ਪਿਆ, ਨਾ ਰੇਂਜ ਆ ਬਾਈ।
ਆਹ ਦੇਖ ਲਓ, ਕਹਿੰਦੇ ਕਿਸੇ ਨੂੰ ਪੈਸੇ ਨਹੀਂ ਮਿਲਣੇ ਹੈਗੇ ਜਦ ਤੱਕ ਕੰਮ ਪੂਰਾ ਨਹੀਂ ਕਰਨਾ। ਕਿਸੇ ਕੋਲ ਰੁਪਈਆ ਨਹੀਂ ਹੈ, ਕਿਸੇ ਕੋਲ ਕੁਛ ਨਹੀਂ ਹੈ। ਸਭ ਅਸੀਂ ਕੰਮ, ਆਹ ਹਾਲ ਹੈ ਇਹਨਾਂ ਦੇ।
ਇੱਥੇ ਭੈਣ ਦੇ ਨਾ ਫਸੋ ਕੋਈ।
ਆਹ ਦੇਖ ਲਓ।
ਭਾਜੀ, ਕੋਈ ਪੈਸਾ ਪੂਸਾ ਮਿਲਦਾ ਕੋਈ?
ਭਾਈ, ਕੋਈ ਪੈਸਾ, ਕਿੰਨੇ ਪੈਸੇ ਮਿਲੇ?
ਭਾਜੀ, 1 ਰੁਪਿਆ ਨਹੀਂ ਮਿਲਿਆ।
ਕਿੰਨੇ ਦਿਨ ਹੋ ਗਏ? 20 ਦਿਨ ਹੋ ਗਏ?
20 ਦਿਨ ਹੋ ਗਏ ਭਾਜੀ।
कितने दिन हुए?
7-8 दिन हो गए, खाना भी नहीं खाया है। एक टाइम खाना मिलता है और काम क्या करें, पैसे नहीं है।
हमारे को कुछ खाना नहीं है,
एक टाइम खाना।
भाई, कितने दिन हो गए काम करते, पैसा मिला?
नहीं मिला, 7-8 दिन हो गए।
ਮਿਲਿਆ ਭਾਈ ਪੈਸਾ?
ਨਹੀਂ ਭਾਜੀ, ਭੁੱਖੇ ਮਰ ਰਹੇ ਆ, ਕੀ ਕਰੀਏ?
ਭੈਣ ਦੀ ਫੁੱਦੀ ਇਹਨਾਂ ਦੀ, ਸਾਡੀ ਗੱਲ ਨਹੀਂ ਸੁਣਦੇ।
ਰੋਟੀ ਨਹੀਂ ਖਾਧੀ।